ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਸਾਬਕਾ ਮੰਤਰੀ ਤੇ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਸਿਆਸਤ ਦੇ ਵਿੱਚ ਸਰਗਰਮ ਹੋਣ ਲਈ ਜੋ ਉਹਨਾਂ ਨੇ ਨਵਾਂ YouTube channel ਬਣਾਇਆ ਹੈ, ਉਸ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਆਪਣੀ ਪੋਸਟ ਦੇ ਉੱਪਰ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਲੋਕਾਂ ਨੂੰ। ਪੰਜਾਬ ਦੇ ਵਿੱਚ ਜੋ ਅੱਜ ਰਾਜਨੀਤਿਕ ਪਾਰਟੀਆਂ ਪੰਜਾਬ ਨੂੰ ਕਮਜ਼ੋਰ ਕਰ ਰਹੀਆਂ ਨੇ, ਪੰਜਾਬ ਦੇ ਸਿਰ ਕਰਜ਼ਾ ਚੜ੍ਹ ਰਿਹਾ ਹੈ, ਪੰਜਾਬ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ, ਪੰਜਾਬ ਦਾ ਪਾਣੀ, ਹਵਾ ਪ੍ਰਦੂਸ਼ਿਤ ਹੋ ਚੁੱਕਿਆ ਹੈ। ਸਭ ਤੋਂ ਪਹਿਲਾਂ ਹਰੇਕ ਰਾਜਨੀਤਿਕ ਲੀਡਰ ਨੂੰ ਤੇ ਹਰ ਰਾਜਨੀਤਿਕ ਪਾਰਟੀ ਨੂੰ ਇਸ ਨੂੰ ਬਚਾਉਣ ਦੀ ਲੋੜ ਹੈ। ਸੋ ਨਵਜੋਤ ਸਿੰਘ ਸਿੱਧੂ, ਜਿਨ੍ਹਾਂ ਨੇ ਮੀਡੀਆ ਦੇ ਉੱਪਰ ਆ ਕੇ ਪ੍ਰੈਸ ਕਾਨਫਰੰਸ ਕਰਕੇ ਰਾਜਨੀਤਿਕ ਦੇ ਵਿੱਚ ਹਲਚਲ ਮਚਾ ਦਿੱਤੀ। ਕਾਂਗਰਸ ਪਾਰਟੀ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਦੇ ਉੱਪਰ ਸਾਰਾ ਦਿਨ ਨਜ਼ਰ ਰੱਖੀ ਰੱਖੀ। ਨਵਜੋਤ ਸਿੰਘ ਸਿੱਧੂ ਜੋ ਮੀਡੀਆ ਰਿਪੋਰਟਾਂ ਦੇ ਅਨੁਸਾਰ ਕਿ ਨਵੀਂ ਪਾਰਟੀ ਦਾ ਐਲਾਨ ਕਰਨ ਜਾ ਰਹੇ ਨੇ, ਨਵਜੋਤ ਸਿੰਘ ਸਿੱਧੂ ਕਿਸੇ ਹੋਰ ਪਾਰਟੀ ਵਿੱਚ ਸ਼ਾਮਲ ਹੋ ਜਾਣਗੇ, ਅਜਿਹਾ ਕੁਝ ਵੀ ਨਹੀਂ ਹੋਇਆ। ਨਵਜੋਤ ਸਿੰਘ ਸਿੱਧੂ ਨੇ ਆਪਣਾ ਚੈਨਲ ਸ਼ੁਰੂ ਕਰਕੇ ਲੋਕਾਂ ਦੀਆਂ ਬਿਮਾਰੀਆਂ ਨੂੰ ਦੂਰ ਕਰਨ ਵਾਸਤੇ, ਜਿਹੜਾ ਕਿ ਨੁਕਤੇ ਦੱਸਣ ਵਾਸਤੇ ਇਸ ਚੈਨਲ ਦੇ ਬਾਰੇ ਗੱਲ ਕੀਤੀ ਹੈ। ਜਿਸ ਤਰ੍ਹਾਂ ਉਹਨਾਂ ਦੀ ਪਤਨੀ ਨੂੰ ਕੈਂਸਰ ਦੀ ਬਿਮਾਰੀ ਹੋਈ ਔਰ ਕੈਂਸਰ ਦੀ ਬਿਮਾਰੀ ਦੇ ਵਿੱਚੋਂ ਉਹਨਾਂ ਨੇ ਆਪਣੀ ਪਤਨੀ ਨੂੰ ਕੱਢ ਕੇ ਫਿਰ 9 ਬਾਰ 9 ਕੀਤਾ ਹੈ, ਉਸੇ ਤਰ੍ਹਾਂ ਉਹ ਪੰਜਾਬ ਦੇ ਲੋਕਾਂ ਨੂੰ ਵੀ ਬਚਾਉਣਾ ਚਾਹੁੰਦੇ ਨੇ। ਪਰ ਦੂਸਰੇ ਪਾਸੇ ਰਾਜਨੀਤਿਕ ਤੌਰ 'ਤੇ ਵੀ ਉਹ ਪੰਜਾਬ ਦੇ ਵਿੱਚ ਸਰਗਰਮ ਹੋਣ ਲਈ ਜਿਹੜਾ ਕਿ ਇੱਕ ਵਾਰੀ ਫਿਰ ਦੁਬਾਰਾ ਪਾਰੀ ਦੀ ਸ਼ੁਰੂਆਤ ਕਰਨਗੇ। ਪੰਜਾਬ ਦੇ ਵਿੱਚ ਅੱਜ ਜੋ ਪੰਜਾਬ ਸਿਰ ਕਰਜ਼ਾ ਚੜ੍ਹ ਰਿਹਾ ਹੈ, ਉਸ ਦੇ ਬਾਰੇ ਉਹ ਬਹੁਤ ਜ਼ਿਆਦਾ ਚਿੰਤਿਤ ਨੇ ਕਿ ਪੰਜਾਬ ਦਾ ਕਰਜ਼ਾ ਪੰਜਾਬ ਕਿਵੇਂ ਉਤਾਰੇਗਾ। ਪੰਜਾਬ ਦੇ ਵਿੱਚ ਕੋਈ ਵੀ ਕਮਾਈ ਦੇ ਐਸੇ ਸਾਧਨ ਨਹੀਂ। ਇੱਕ ਪਾਸੇ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਨੇ ਲਗਾਤਾਰ, ਦੂਸਰੇ ਪਾਸੇ ਕਰਜ਼ਾ ਚੱਕ ਚੱਕ ਕੇ ਪੰਜਾਬ ਦੇ ਸਿਰ ਚੜ੍ਹਾਇਆ ਜਾ ਰਿਹਾ ਹੈ। ਇਸ ਨੂੰ ਅਸੀਂ ਉਤਾਰਨ ਦੀ ਕੋਸ਼ਿਸ਼ ਕਰੀਏ, ਸਬਸਿਡੀਆਂ ਬੰਦ ਕੀਤੀਆਂ ਜਾਣ ਤੇ ਰੈਵਨਿਊ ਵਧਾਇਆ ਜਾਵੇ ਪੰਜਾਬ ਦਾ। ਜੋ ਕਿ ਉਹਨਾਂ ਨੇ ਸ਼ਰਾਬ ਨੀਤੀ ਦੇ ਬਾਰੇ ਵੀ ਗੱਲ ਕੀਤੀ ਸੀ, ਜਦੋਂ ਕੈਪਟਨ ਸਰਕਾਰ ਦੇ ਵਿੱਚ ਉਹ ਕੈਬਨਿਟ ਮੰਤਰੀ ਸੀ। ਉਸ ਦੇ ਨਾਲ ਹੀ ਉਹਨਾਂ ਨੇ ਜੋ ਮਾਈਨਿੰਗ ਮਾਫੀਆ ਦੇ ਉੱਪਰ ਵੀ ਇੱਕ ਕਾਨੂੰਨ ਬਣਾਉਣ ਨੂੰ ਗੱਲ ਕਹੀ ਸੀ, ਲੇਕਿਨ ਕੈਪਟਨ ਸਰਕਾਰ ਦੇ ਹੱਥ ਬੱਝੇ ਹੋਏ ਸੀ, ਕਿਉਂਕਿ ਜਿਹੜੇ ਉਸਦੇ ਮੰਤਰੀ ਸੀ, 10 ਸਾਲ ਬਾਅਦ ਸੱਤਾ ਵਿੱਚ ਪਰਤੇ ਸੀ, ਉਹ 45-46 ਮੰਤਰੀਆਂ ਦਾ ਦਬਾਅ ਸੀ ਕੈਪਟਨ ਅਮਰਿੰਦਰ ਸਿੰਘ ਦੇ ਉੱਪਰ, ਜੋ ਵਿਧਾਇਕ ਸੀਗੇ, ਕੁਝ ਮੰਤਰੀ ਸੀ, ਕਿ 10 ਸਾਲਾਂ ਦੇ ਬਾਅਦ ਸਾਨੂੰ ਮੌਕਾ ਮਿਲਿਆ ਤੇ ਅਸੀਂ ਪੰਜਾਬ ਨੂੰ ਜਿਹੜਾ ਮਾਈਨਿੰਗ ਥਾਣੀ ਜਾਂ ਹੋਰ ਵੀ ਜਿਹੜੇ ਜਾਇਜ਼ ਨਜਾਇਜ਼ ਕੰਮਾਂ ਥਾਣੀ ਅਸੀਂ ਆਪਣੀ ਕਮਾਈ ਕਰ ਲਈਏ, ਪੈਸਾ ਲੁੱਟ ਲਈਏ। ਕੈਪਟਨ ਅਮਰਿੰਦਰ ਸਿੰਘ ਕੁਛ ਨਹੀਂ ਕਰ ਸਕੇ।
ਜੋ ਕਿ ਹਾਈ ਕਮਾਂਡ ਦੇ ਕੋਲ ਉਹਨਾਂ ਨੇ ਲਿਸਟ ਵੀ ਸੌਂਪੀ ਸੀ, ਉਸ ਵਿੱਚ ਪੰਜਾਬ ਦੇ ਸਾਰੇ ਵਿਧਾਇਕ ਭ੍ਰਿਸ਼ਟਾਚਾਰ ਵਿੱਚ ਖੁੱਭੇ ਹੋਏ ਸੀ ਔਰ ਪੂਰੀ ਤਰ੍ਹਾਂ ਲੁੱਟ ਰਹੇ ਸੀ ਪੰਜਾਬ ਨੂੰ, ਜਿਸ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਲਗਾਤਾਰ ਕੈਪਟਨ ਸਾਹਿਬ ਦੇ ਉੱਪਰ ਦਬਾਅ ਬਣਾਉਂਦੇ ਸੀ, ਪਰ ਕੈਪਟਨ ਸਾਹਿਬ ਸਿੱਧੂ ਦੇ ਨਾਲ ਕੋਈ ਐਸਾ ਗੱਲ ਨਹੀਂ ਕਰ ਸਕੇ, ਜੋ ਅੱਜ ਸਾਹਮਣੇ ਆਇਆ ਕਿ ਜੋ ਕੁਝ ਹੋਇਆ ਉਸ ਸਮੇਂ ਉਹ ਜਿਹੜੇ ਇਹ ਵਿਧਾਇਕ ਸੀ ਪੰਜਾਬ ਦੇ ਕਾਂਗਰਸ ਦੇ ਮੌਜੂਦਾ ਵਿਧਾਇਕ ਨੇ, ਕੁਝ ਕੁਝ ਜਿਹੜੇ ਕੈਬਨਿਟ ਮੰਤਰੀ ਸੀਗੇ, ਉਹ ਸਾਰੇ ਹੀ ਦਬਾਅ ਬਣਾ ਕੇ ਰੱਖਿਆ ਹੋਇਆ ਸੀ ਕੈਪਟਨ ਦੇ ਉੱਪਰ ਕਿ ਸਾਨੂੰ 10 ਸਾਲਾਂ ਬਾਅਦ ਮੌਕਾ ਮਿਲਿਆ, ਅਸੀਂ ਲੁੱਟੀਏ ਪੰਜਾਬ ਨੂੰ। ਪਿਛਲੇ 5 ਸਾਲਾਂ ਦੇ ਵਿੱਚ ਕਾਂਗਰਸ ਸਰਕਾਰ ਨੇ 17 ਤੋਂ 22 ਤੱਕ ਜਿਸ ਤਰ੍ਹਾਂ ਪੰਜਾਬ ਨੂੰ ਲੁੱਟਿਆ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਉਹਨਾਂ ਨੇ ਬਰਬਾਦੀ ਕੀਤੀ, ਅਕਾਲੀ ਸਰਕਾਰ ਨੇ 10 ਸਾਲਾਂ ਵਿੱਚ ਉਹ ਕੀਤੀ ਔਰ ਕੈਪਟਨ ਸਰਕਾਰ ਦੇ ਜਿਹੜੇ ਮੰਤਰੀ ਸੀ ਉਹਨਾਂ ਨੇ 5 ਸਾਲਾਂ 'ਚ ਪੂਰੀ ਕਰ ਲਈ, ਆਪਣੇ ਘਰ ਭਰ ਲਏ, ਜਿਸ ਕਾਰਨ ਇਹ ਵੱਡਾ ਬਦਲਾਅ ਆਇਆ ਹੈ। ਜੇਕਰ ਕਾਂਗਰਸ ਸਰਕਾਰ ਦੇ ਇਹ ਮੰਤਰੀ, ਇਹ ਵਿਧਾਇਕ 5 ਸਾਲ ਵਧੀਆ ਪ੍ਰਸ਼ਾਸਨ ਕਰਦੇ ਤਾਂ ਇਹ ਐਡਾ ਵੱਡਾ ਬਦਲਾਅ ਨਹੀਂ ਸੀ ਆਉਣਾ। ਇਹ ਝਾੜੂ ਵਾਲਿਆਂ ਨੂੰ ਕਿਸੇ ਨਹੀਂ ਸੀ ਅੱਗੇ ਲੈ ਕੇ ਆਉਣਾ। ਲੋਕ ਅੱਕੇ ਹੋਏ ਸੀ ਇਹਨਾਂ ਦੋਨਾਂ ਪਾਰਟੀਆਂ ਤੋਂ, ਜਿਸ ਕਾਰਨ ਇਹਨਾਂ ਲੋਕਾਂ ਨੇ ਇਹ ਬਦਲਾਅ ਲਿਆਂਦਾ। ਅੱਜ ਲੋਕ ਵੀ ਪਛਤਾ ਰਹੇ ਨੇ। ਭਾਵੇਂ ਭਗਵੰਤ ਮਾਨ ਜੀ ਬਹੁਤ ਸੀਰੀਅਸ ਹੋ ਕੇ ਕੰਮ ਕਰ ਰਹੇ ਨੇ, ਭਗਵੰਤ ਮਾਨ ਦੀ ਜਿਹੜੀ ਬਾਕੀ ਟੀਮ ਹੈ ਉਹ ਅੱਜ ਵੀ ਲੁੱਟਣ ਵਾਲੇ ਪਾਸੇ ਨੂੰ ਤੁਰੀ ਹੋਈ ਹੈ, ਲੇਕਿਨ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਜਦੋਂ ਤੱਕ ਅਸੀਂ ਸਾਰੇ ਇਮਾਨਦਾਰ ਨਹੀਂ ਹੋ ਜਾਂਦੇ, ਅਸੀਂ ਆਪਣੀ ਜੋ ਕਮਾਈ ਦਾ ਸਾਧਨ ਸਮਝਿਆ ਹੋਇਆ ਰਾਜਨੀਤੀ ਨੂੰ, ਜਦੋਂ ਅਸੀਂ ਤੱਕ ਉਹ ਨਹੀਂ ਛੱਡ ਦਿੰਦੇ, ਉਦੋਂ ਤੱਕ ਪੰਜਾਬ ਦਾ ਭਲਾ ਨਹੀਂ ਹੋਣਾ। ਜਦੋਂ ਅਸੀਂ ਇਮਾਨਦਾਰ ਹੋ ਜਾਵਾਂਗੇ, ਜਦੋਂ ਰਾਜਨੀਤੀ ਨੂੰ ਅਸੀਂ ਕਮਾਈ ਨਾ ਸਮਝਾਂਗੇ, ਤਾਂ ਉਦੋਂ ਸਾਡਾ ਪੰਜਾਬ ਦਾ ਜਿਹੜਾ ਭਲਾ ਹੋਵੇਗਾ। ਸੋ ਪੰਜਾਬ ਦੇ ਵਿੱਚ ਨਵਜੋਤ ਸਿੰਘ ਸਿੱਧੂ ਸਿਆਸਤ ਵਿੱਚ ਦੁਬਾਰਾ ਸਰਗਰਮ ਹੋਣਗੇ ਔਰ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਅਗਲੇ ਸੀਐਮ ਚਿਹਰੇ ਦੇ ਤੌਰ ਤੇ ਵੀ ਦੇਖਿਆ ਜਾ ਰਿਹਾ ਹੈ। ਕਾਂਗਰਸ ਸਰਕਾਰ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਦਾ ਨਾਮ ਸਾਹਮਣੇ ਆਇਆ ਹੈ।